ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਪੰਜਾਬ ਟਾਕ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਨੂੰ ਉਹ ਭਰਾ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਿਸਾਨੀ ਅੰਦੋਲਨ ਤੇ ਸ਼ੰਭੂ ਬਾਰਡਰ ਤੇ ਸਭ ਤੋਂ ਵੱਡੀ ਸੱਟ ਲੱਗੀ। ਉਹਦਾ ਮੇਨ ਕਾਰਨ ਸੀ ਉਹਨਾਂ ਦੀ ਸਿਰ ਦੇ ਵਿੱਚ ਗੋਲਾ ਲੱਗਣਾ। ਤਾਂ ਸੁੱਖੇ ਬਾਈ, ਤੁਹਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਬਾਈ ਜੀ, ਧੰਨਵਾਦ। ਤੇ ਇਹ ਸੀਗਾ ਜੀ, ਤੁਹਾਨੂੰ ਪਤਾ ਵੀਰੋ, ਕਿਸਾਨੀ ਅੰਦੋਲਨ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਫਰਵਰੀ ਨੂੰ ਲੜ ਰਹੇ ਸੀਗੇ ਉੱਥੇ, ਸਭ ਨੂੰ ਪਤਾ ਹੀ ਹੈ ਕੀ ਕੁਛ ਹੋਇਆ, ਕਿੰਨੀ ਲੜਾਈ ਹੋਈ, ਅੱਗੋਂ ਗੋਲਾਬਾਰੀ ਹੋਈ, ਸੰਘਰਸ਼ ਕਰਦੇ ਸੀਗੇ ਅਤੇ ਉੱਥੇ ਟੀਅਰ ਸੈੱਲ ਦਾ ਗੋਲਾ ਬਾਈ ਜੀ ਸਿਰ ਦੇ ਵਿੱਚ ਵੱਜਿਆ ਅਤੇ ਐਸੀ ਸੱਟ ਲੱਗੀ ਕਿ ਮੰਨ ਕੇ ਚੱਲੋ ਵੀ ਸਿਰ ਦੀ ਹੱਡੀ ਕੱਢ ਕੇ ਢਿੱਡ ਦੇ ਵਿੱਚ ਰੱਖਣੀ ਪਈ ਅਤੇ ਦੋ ਆਪਰੇਸ਼ਨ ਉਦੋਂ ਹੋਏ। ਦੋ ਆਪਰੇਸ਼ਨ ਬਾਈ ਜੀ, ਉਹ ਦੁਬਾਰਾ ਫਿਰ ਢਿੱਡ ਦੇ ਵਿੱਚੋਂ ਹੱਡੀ ਕੱਢ ਕੇ ਦੁਬਾਰਾ ਫਿਰ ਸਿਰ ਦੇ ਵਿੱਚ ਪਾਈ ਗਈ ਅਤੇ ਪਰ ਉਹ ਕੁਛ ਸਹੀ ਨਹੀਂ ਹੋਇਆ ਅਤੇ ਹੁਣ ਪੰਜਵਾਂ ਆਪਰੇਸ਼ਨ ਬਾਈ ਜੀ ਹੋਣ ਜਾ ਰਿਹਾ, ਹੁਣ ਪੰਜਵਾਂ ਆਪਰੇਸ਼ਨ ਹੋਣਾ ਵੀਰ।
ਵੀਰੇ, ਸਭ ਤੋਂ ਵੱਡੀ ਗੱਲ ਇਹ ਆ ਵੀ ਇੱਕ ਇਨਸਾਨੀਅਤ ਦੇ ਤੌਰ 'ਤੇ ਗਿਆ ਸੀਗਾ ਸੁੱਖਾ ਭਰਾ ਸਾਡਾ। ਇਹਦੇ ਕੋਲ ਕੋਈ ਵੀ ਜ਼ਮੀਨ ਨਹੀਂ ਹੈਗੀ ਬਾਈ, ਘਰੋਂ ਵੀ ਠੀਕ ਠਾਕ ਆ, ਸਿਰ 'ਤੇ ਪਿਓ ਨਹੀਂ ਹੈਗਾ। ਇਨਸਾਨੀਅਤ ਨੂੰ ਲੈ ਕੇ ਉੱਥੇ ਗਿਆ ਸੀਗਾ, ਉੱਥੇ ਟੀਅਰ ਸੈੱਲ ਦਾ ਗੋਲਾ ਇਹਦੇ ਸਿਰ 'ਚ ਲੱਗਦਾ ਗਾ। ਉਸ ਤੋਂ ਬਾਅਦ ਇਹਨੂੰ ਪਟਿਆਲੇ ਰੈਫਰ ਕੀਤਾ ਜਾਂਦਾ, ਪਟਿਆਲੇ ਤੋਂ ਪੀ ਜੀ ਆਈ ਰੈਫਰ ਕੀਤਾ ਜਾਂਦਾ। ਬਾਈ ਸੁੱਖੇ, ਤੁਸੀਂ ਇਹਦੇ ਬਾਰੇ ਵੀ ਪ੍ਰੋਪਰ ਜਾਣਕਾਰੀ ਦੇ ਦਿਓ ਸਾਰਿਆਂ ਨੂੰ ਵੀ ਉੱਥੇ ਕੌਣ ਪਹੁੰਚਿਆ, ਕੌਣ ਨਹੀਂ ਪਹੁੰਚਿਆ, ਕਿਵੇਂ ਤੁਹਾਨੂੰ ਅੱਗੇ ਦੀ ਅੱਗੇ ਰੈਫਰ ਕੀਤਾ ਗਿਆ।
ਬਾਈ ਜੀ, ਉੱਥੋਂ ਮੰਨ ਕੇ ਚਲੋ ਸ਼ੰਭੂ ਬਾਰਡਰ ਤੋਂ ਲੈ ਆਏ ਰਜਿੰਦਰਾ 'ਚ। ਕਿਉਂ ਮੈਨੂੰ ਤਾਂ ਜਦੋਂ ਗੋਲਾ ਵੱਜਦਾ ਬਸ ਇੱਕ ਪਤਾ ਜਿਹਾ ਲੱਗਦਾ ਵੀ ਵੱਜਿਆ ਕੁਛ ਸਿਰ ਦੇ ਵਿੱਚ ਬਹੁਤ ਜ਼ੋਰ ਦੀ, ਅਤੇ ਉੱਥੋਂ ਲੈ ਆਏ ਜੀ ਰਜਿੰਦਰਾ 'ਚ। ਰਜਿੰਦਰਾ 'ਚ ਕੌਣ ਪਹੁੰਚਣਾ, ਕੋਈ ਨਹੀਂ, ਕਿਸਾਨ ਲੀਡਰ ਵਗੈਰਾ ਦਾ ਜਾਂ ਕੋਈ ਵੀ ਬੰਦਾ ਨਹੀਂ ਪਹੁੰਚਿਆ, ਬਸ ਘਰ ਦੇ ਹੀ ਪਹੁੰਚੇ ਜਾਂ ਰਿਸ਼ਤੇਦਾਰ ਪਹੁੰਚੇ ਜੀ। ਉੱਥੇ ਚੌਦਾਂ ਤਰੀਕ, ਤੇਰਾਂ ਤਰੀਕ ਨੂੰ ਮੰਨ ਕੇ ਚੱਲੋ ਘਰ ਦੇ ਹੀ ਪਹੁੰਚੇ ਆ, ਹੋਰ ਨਹੀਂ ਕੋਈ ਪਹੁੰਚਿਆ ਜੀ। ਮੰਨ
ਕੋਈ ਨਿੱਜੀ ਮਦਦ ਪਹੁੰਚੀ ਹੋਵੇ ਬਈ ਉੱਥੇ ਕਿਸੇ ਵੀ ਕਿਸਾਨ ਜਥੇਬੰਦੀ ਵੱਲੋਂ ਜਾਂ ਕਿਸੇ ਹੋਰ ਆਗੂ ਵੱਲੋਂ, ਕਿਸੇ ਨੇ ਤੁਹਾਨੂੰ ਫੋਨ ਲਾਇਆ ਹੋਵੇ ਜਾਂ ਪਰਿਵਾਰਕ ਮੈਂਬਰਾਂ ਨੂੰ ਫੋਨ ਲਾਇਆ ਹੋਵੇ? ਤੁਸੀਂ ਤਾਂ ਚਲੋ ਉਦੋਂ ਸਿਚੁਏਸ਼ਨ 'ਚ ਨਹੀਂ ਸੀਗੇ ਉਹਦੇ 'ਚ, ਕਿਸੇ ਪਰਿਵਾਰਕ ਮੈਂਬਰ ਨੂੰ ਫੋਨ ਲਾਇਆ ਹੋਵੇ?
ਨਹੀਂ ਬਾਈ ਜੀ, ਕਿਸੇ ਦਾ ਫੋਨ ਨਹੀਂ ਆਇਆ। ਮੰਨ ਕੇ ਚੱਲੋ ਨਾ ਤਾਂ ਉੱਥੇ ਪਟਿਆਲੇ ਕੋਈ ਕਿਸਾਨ ਯੂਨੀਅਨ ਦਾ ਲੀਡਰ ਪਹੁੰਚਿਆ, ਨਾ ਕੋਈ ਹੋਰ, ਉੱਥੇ ਨਹੀਂ ਕੋਈ ਬਾਈ ਜੀ।
ਓਕੇ, ਅਤੇ ਆਪਣਾ ਬਾਈ ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਪੀ ਜੀ ਆਈ ਰੈਫਰ ਕੀਤਾ ਗਿਆ, ਉੱਥੇ ਤੁਹਾਡਾ ਕਿੰਨਾ ਖਰਚਾ ਆਇਆ ਅਤੇ ਅੱਗੇ ਦਾ ਪ੍ਰੋਸੈਸ ਕੀ ਸੀਗਾ? ਬਾਈ, ਸਿਰ ਦੀ ਖੋਪੜੀ ਉਹ ਹੋ ਗਈ, ਹੁਣ ਇਹਦੀ ਆਪਣਾ ਕੀ ਕਹਿੰਦੇ ਹੁੰਦੇ ਆ ਇੱਕ ਤਰੀਕੇ ਦਾ ਵੀ ਇਹਦਾ ਪੂਰਾ ਨਾ ਖੋਪੜੀ ਦਾ ਪਹਿਲਾਂ ਪਲੈਨ ਹੋਊਗਾ, ਉਹ ਬਣੂਗੀ, ਮੁੜ ਕੇ ਸਿਰ 'ਚ ਰੱਖੀ ਜਾਊਗੀ। ਆਪਣੇ ਕੋਈ ਛੋਟੀ ਜਿਹੀ ਸੱਟ ਲੱਗ ਜੇ, ਉਹ ਵੀ ਆਪਾਂ ਸੌ ਵਾਰੀ ਸੋਚਦੇ ਹਾਂ ਵੀ ਆਪਾਂ ਉਹਦਾ ਟਰੀਟਮੈਂਟ ਕਿੱਥੋਂ ਕਰਾਈਏ। ਉੱਥੇ ਕਿਸੇ ਜਥੇਬੰਦੀ ਵੱਲੋਂ ਇਹ ਚੀਜ਼ ਨਹੀਂ ਸੋਚੀ ਗਈ ਵੀ ਆਪਾਂ ਆਪਣਾ ਇੱਕ ਆਗੂ ਆ ਵੀ ਉਹਦਾ ਆਪਾਂ ਸਹੀ ਇਲਾਜ ਕਰਾਈਏ। ਇੱਥੋਂ ਤੱਕ ਵੀ ਸੁਣਨ ਦੇ ਵਿੱਚ ਗੱਲਾਂ ਆਈਆਂ ਵੀ ਜੇ ਉਦੋਂ ਇਲਾਜ ਨਾ ਸਹੀ ਹੁੰਦਾ ਤਾਂ ਇਹਦੀ ਜਾਨ ਵੀ ਜਾ ਸਕਦੀ ਸੀਗੀ। ਹੁਣ ਅੱਗੇ ਦਾ ਪ੍ਰੋਸੈਸ ਇਹ ਆ ਵੀ ਇਹਦਾ ਆਪਰੇਸ਼ਨ ਹੋਣਾ ਗਾ ਬਾਈ, ਆਪਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਆਉਣਾ ਗਾ।
ਹੁਣ ਬਾਈ ਇੱਕ ਤਰੀਕੇ ਦਾ ਨਾ ਟੁੱਟ ਚੁੱਕਿਆ ਗਾ। ਟੁੱਟ ਕਿਉਂ ਚੁੱਕਿਆ ਗਾ? ਨਾ ਤਾਂ ਕੋਈ ਮਦਦ ਪਹੁੰਚੀ ਆ, ਨਾ ਕੋਈ ਜਥੇਬੰਦੀ ਪਹੁੰਚੀ ਆ, ਨਾ ਕੋਈ ਹੋਰ ਬੰਦਾ ਪਹੁੰਚਿਆ ਬਾਈ। ਜਿਨ੍ਹਾਂ ਨੇ ਇਨਸਾਨੀਅਤ ਦੇ ਨਾਂ 'ਤੇ ਬੰਦਿਆਂ ਨੇ ਰੁਪਈਏ ਦਿੱਤੇ ਆ, ਤਾਂ ਕਰਕੇ ਬਾਈ ਆਪਣੇ ਨਾਲ ਬੈਠਾ ਅੱਜ। ਨਹੀਂ ਰੱਬ ਨਾ ਕਰੇ ਇਹ ਚੀਜ਼ ਵੀ ਹੋ ਜਾਂਦੀ ਵੀ ਬਾਈ ਆਪਣੇ ਨਾਲ ਨਾ ਹੁੰਦਾ ਅੱਜ। ਪਰ ਹੁਣ ਬਾਈ ਅੱਗੇ ਆਪਾਂ ਇਹੀ ਚੀਜ਼ ਕਹਾਂਗੇ ਵੀ ਬਾਈ ਦੀ ਇੱਕ ਬਣਦੀ ਮ ਮਦਦ ਕੀਤੀ ਜਾਵੇ। ਉਹਦੇ ਵਿੱਚ ਬਾਈ ਤੁਸੀਂ ਕੀ ਕਹਿਣਾ ਚਾਹੋਗੇ ਵੀ ਅੱਗੇ ਤੁਹਾਡਾ ਕਿੰਨਾ ਖਰਚਾ ਆਉਣਾ, ਕਿੰਨੀ ਲੋ ਲੋੜ ਦੇ ਅਨੁਸਾਰ, ਠੀਕ ਆ, ਵੀ ਆਪਣੀਆਂ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ ਜਿਹੜੀ ਚੀਜ਼ ਨਾਲ?
ਜੀ ਬਾਈ ਜੀ, ਬਾਈ ਕੋਈ ਮੇਰੀ ਜ਼ਿਆਦਾ ਡਿਮਾਂਡ ਨਹੀਂ। ਦੇਖੋ, ਸੱਟ ਦੇ ਮੁਤਾਬਕ ਤਾਂ ਜੇ ਦੇਖਿਆ ਜਾਵੇ ਸਭ ਤੋਂ ਵੱਡੀ ਸੱਟ ਹੈ ਸ਼ੰਭੂ ਬਾਰਡਰ 'ਤੇ, ਇੰਨੀ ਵੱਡੀ ਸੱਟ ਨਹੀਂ ਕਿਸੇ ਦੇ। ਜੇ ਇਹ ਸਮਝਦਾਰ ਹੁੰਦੇ ਤਾਂ ਮੇਰੀ ਡਟ ਕੇ ਮਦਦ ਕਰਦੇ, ਖੜ੍ਹਦੇ ਆ ਕੇ। ਚਲੋ ਆਪਾਂ ਨੂੰ ਫਿਰ ਵੀ ਕੋਈ ਨਹੀਂ, ਮੈਨੂੰ ਜਿੰਨੇ ਕੁ ਮੇਰੇ ਪੈਸੇ ਮੰਨ ਕੇ ਚਲੋ ਮੈਂ ਉਦੋਂ ਫੜ ਕੇ ਲਾਏ ਆ, ਮੰਨ ਕੇ ਚਲੋ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ, ਜਿਨ੍ਹਾਂ ਨੇ ਵੀ ਖਰਚ ਕੀਤੇ, ਅਤੇ ਉਦੋਂ ਦਾ ਇਲਾਜ ਵੀ ਚੱਲ ਰਿਹਾ। ਹੁਣ ਜਿਹੜੇ ਭਰਾਵਾਂ ਨੇ ਸਿਰ ਦੀਆਂ ਸੱਟਾਂ ਬਾਰੇ ਪਤਾ ਉਹਨਾਂ ਨੂੰ ਵੀ ਕਿੰਨਾ ਕੁ ਪੈਸਾ ਖਰਚ ਹੁੰਦਾ, ਕਿਵੇਂ ਕੁ, ਪਰ ਫਿਰ ਵੀ ਮੈਂ ਕੋਈ ਜ਼ਿਆਦਾ ਉਹ ਨਹੀਂ ਹੈਗਾ ਵੀ ਆਪਣੀ ਤਾਂ ਕੁੱਲ ਦਸ ਕੁ ਲੱਖ ਰੁਪਏ ਦੀ ਡਿਮਾਂਡ ਆ ਵੀ ਮੇਰਾ ਸਾਰਾ ਕੁਛ ਕਰਜ਼ਾ ਵੀ ਲਹਿ ਸਕਦਾ ਅਤੇ ਅੱਗੇ ਵੀ ਜਿਹੜਾ ਮੇਰਾ ਇਲਾਜ ਚੱਲਣਾ ਅਤੇ ਹੁਣ ਵੀ ਜਿਹੜਾ ਮੇਰਾ ਆਪਰੇਸ਼ਨ ਹੋਣਾ, ਮੇਰੀ ਡਿਮਾਂਡ, ਮੇਰੀ ਸਾਰੀ ਕੌਮ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਦਸ ਕੁ ਲੱਖ ਰੁਪਇਆ ਮੇਰੀ ਡਿਮਾਂਡ ਹੈ, ਕੋਈ ਜ਼ਿਆਦਾ ਡਿਮਾਂਡ। ਉਹਦੇ ਵਿੱਚੋਂ ਕੁਛ ਪੈਸੇ ਆਏ ਵੀ ਹੈ ਬਾਈ ਜੀ। ਇੱਕ ਬਾਈ ਨੇ ਹੋਰ ਨੇ ਵੀਡੀਓ ਪਾਈ ਸੀਗੀ, ਦੋ ਲੱਖ ਰੁਪਏ ਦੇ ਕਰੀਬ ਆਏ ਵੀ ਹੈ। ਇੰਨੀ ਕੁ ਡਿਮਾਂਡ ਹੈ ਬਾਈ ਜੀ ਆਪਣੀ।
ਬਾਈ ਜਦੋਂ ਆਪਰੇਸ਼ਨ ਹੋ ਗਿਆ, ਉਸ ਤੋਂ ਬਾਅਦ ਇੱਕ ਸਾਲ ਦੀ ਬੈੱਡ ਰੈਸਟ ਦੱਸੀ ਗਈ ਆ। ਬਾਈ ਦੇ ਘਰੇ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਬਾਈ। ਬਾਈ ਦੀ ਮਾਤਾ, ਦੋ ਭੈਣਾਂ ਨੇ, ਦੋਨੇ ਭੈਣਾਂ ਵਿਆਹੀਆਂ ਹੋਈਆਂ ਨੇ। ਘਰ ਦਾ ਗੁਜ਼ਾਰਾ ਸਿਰਫ ਬਾਈ ਚਲਾਉਂਦਾ ਸੀਗਾ, ਨਾ ਕੋਈ ਜ਼ਮੀਨ ਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਬਾਈ ਨਾ ਜ਼ਮੀਨ ਹੁੰਦੇ ਹੋਏ ਵੀ ਬੰਦਾ ਮੋਰਚੇ 'ਤੇ ਪਹੁੰਚਿਆ, ਫਿਰ ਵੀ ਆਪਾਂ ਉਹ ਬੰਦਿਆਂ ਦੀਆਂ ਬਾਹਾਂ ਨਹੀਂ ਫੜ ਰਹੇ। ਇੱਥੇ ਹੀ ਸਵਾਲ ਉੱਠਦੇ ਆ ਨਾ ਆ ਕੇ, ਫਿਰ ਆਪਾਂ ਕਹਿੰਦੇ ਹਾਂ ਵੀ ਆਪਣੇ ਨਾਲ ਕੋਈ ਖੜ੍ਹਦਾ ਨਹੀਂ, ਮੋਰਚੇ ਖਤਮ ਹੋ ਜਾਂਦੇ ਆ। ਇਨਸਾਨੀਅਤ ਆਹ ਚੀਜ਼ਾਂ ਨੂੰ ਲੈ ਕੇ ਖਤਮ ਹੋ ਰਹੀ ਹੈਗੀ ਬਾਈ। ਕਿਸਾਨੀ ਕਿਉਂ ਖਤਮ ਹੋ ਰਹੀ ਆ? ਆਹ ਆਹ ਚੀਜ਼ਾਂ ਨੂੰ ਲੈ ਕੇ ਕਿਸਾਨੀ ਖਤਮ ਹੋ ਰਹੀ ਹੈਗੀ। ਤਾਂ ਕਰਕੇ ਆਪਾਂ ਕਹਿੰਦੇ ਹਾਂ ਵੀ ਜੇ ਆਪਾਂ ਬਾਈ ਦੇ ਨਾਲ ਖੜ੍ਹ ਗਏ ਤਾਂ ਅੱਜ ਇੱਕ ਗੋਲਾ ਵੱਜਿਆ ਬਾਈ ਦੇ ਅਤੇ ਜੇ ਨਾ ਆਪਾਂ ਨਾਲ ਖੜ੍ਹੇ ਤਾਂ ਆਪਣੇ ਵੀਹ ਬੰਦਿਆਂ ਦੇ ਹੋਰ ਗੋਲੇ ਵੱਜਣਗੇ ਬਾਈ ਕੱਲ੍ਹ ਨੂੰ। ਫਿਰ ਤੁਸੀਂ ਇਹ ਚੀਜ਼ਾਂ ਕਹਿਣ ਜੋਗਣੇ ਨਾ ਰਹਿ ਜਾਓ ਇਕੱਲੇ ਵੀ ਆਪਣੀਆਂ ਜ਼ਮੀਨਾਂ ਦੱਬ ਲਈਆਂ, ਆਪਣੇ 'ਤੇ ਕਾਰਪੋਰੇਟ ਸੈਕਟਰ ਆ ਗਿਆ, ਫਿਰ ਉਹ ਇਕੱਲੀਆਂ ਕਹਿਣ ਦੀਆਂ ਗੱਲਾਂ ਰਹਿ ਜਾਂਦੀਆਂ ਬਾਈ। ਉਹਦੇ ਵਿੱਚ ਅੱਗੇ ਵੀ ਆਪਾਂ ਚੀਜ਼ਾਂ ਦੇਖੀਆਂ ਨੇ ਵੀ ਠੀਕ ਆ, ਆਪਾਂ ਬਾਅਦ ਦੇ ਵਿੱਚ ਇਕੱਲਾ ਸ਼ਹੀਦ ਦਾ ਦਰਜਾ ਦੇ ਦਿੰਦੇ ਆਗੇ ਬੰਦੇ ਨੂੰ, ਪਰ ਉਹ ਚੀਜ਼ਾਂ ਨਾਲ ਬਾਈ ਕੋਈ ਪੱਕੇ ਹੱਲ ਨਹੀਂ ਹੁੰਦੇ। ਜੇ ਆਪਾਂ ਅੱਜ ਆਪਣੇ ਵੀਰੇ ਦੇ ਨਾਲ ਖੜਾਂਗੇ ਤਾਂ ਹੀ ਆਪਾਂ ਅਸਲ ਇਨਸਾਨ ਮੰਨੇ ਜਾਵਾਂਗੇ। ਬਾਅਦ ਦੇ ਵਿੱਚ ਫੋਟੋਆਂ ਪਾਉਣ ਨਾਲ, ਪੋਸਟਾਂ ਪਾਉਣ ਨਾਲ ਆਪਾਂ ਕੋਈ ਚੰਗੇ ਇਨਸਾਨ ਨਹੀਂ ਬਣ ਜਾਂਦੇ। ਸਾਡੀ ਤਾਂ ਬਾਈ ਇੰਨੀ ਕੁ ਬੇਨਤੀ ਆ ਵੀ ਇੱਕ ਤਰੀਕੇ ਦੀ ਬਾਈ ਦੀ ਮਦਦ ਕੀਤੀ ਜਾਵੇ, ਜੋ ਵੀ ਉਹਨੂੰ ਲੋੜ ਆ ਉਹਦੀਆਂ ਲੋੜਾਂ ਦੀ ਪੂਰਤੀ ਕੀਤੀ ਜਾਵੇ ਬਾਈ। ਇਹਦੇ ਵਿੱਚ ਬਾਈ ਨੇ ਕਿਹੜਾ ਕੋਈ ਕਾਰੋਬਾਰ ਕਰਨਾ ਬਾਈ। ਦਸ ਲੱਖ ਨਾਲ ਬਾਈ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਛੋਟਾ ਕਾਰੋਬਾਰ ਵੀ ਨਹੀਂ ਸਟਾਰਟ ਹੁੰਦਾ, ਇੱਕ ਬੰਦੇ ਦੀ ਜ਼ਿੰਦਗੀ ਬਚ ਰਹੀ ਆ ਬਾਈ ਦਸ ਲੱਖ ਰੁਪਈਏ ਨਾਲ। ਇਹ ਚੀਜ਼ ਦਾ ਧਿਆਨ ਰੱਖ ਕੇ ਸਾਡੀ ਤਾਂ ਸਾਰੇ ਭਰਾਵਾਂ ਨੂੰ ਆਹੀ ਬੇਨਤੀ ਆ ਵੀ ਇਹਦੀ ਇੱਕ ਤਰੀਕੇ ਨਾਲ ਮਦਦ ਕੀਤੀ ਜਾਵੇ।
ਜਿਹੜੇ ਤੁਸੀਂ ਅੱਜ ਹਾਲਾਤਾਂ ਵਿੱਚ ਦੇਖ ਰਹੇ ਹੋ, ਬਾਈ ਦੇ ਉੱਦਾਂ ਦੇ ਹਾਲਾਤ ਬਿਲਕੁਲ ਵੀ ਨਹੀਂ ਸਨ। ਬਾਈ ਦੇ ਪ੍ਰੋਪਰ ਕੇਸ ਰੱਖੇ ਹੋਏ ਸਨ, ਦਾੜਾ ਪ੍ਰਕਾਸ਼ ਸੀਗਾ ਜੀ। ਬਸ ਉਹ ਇੱਕ ਸੱਟ ਦੇ ਕਾਰਨ ਬਾਈ ਨੂੰ ਇਹਨਾਂ ਹਾਲਾਤਾਂ 'ਤੇ ਲਿਆ ਕੇ ਖੜ੍ਹਾ ਕਰਤਾ ਕਿ ਬਾਈ ਪੈਸੇ ਮੰਗਣ ਲਈ ਮਜਬੂਰ ਹੋ ਗਿਆ ਵੀ ਜਿੰਨਾ ਆਪਦਾ ਸਰਦਾ ਸੀ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਪੈਸੇ ਪੱਖੋਂ ਜਿੰਨਾ ਸਾਥ ਦੇਣਾ ਸੀ ਓਨਾ ਦੇ ਚੁੱਕੇ ਆ। ਹੁਣ ਭਰਾ ਦੇ ਹੱਥ ਖੜ੍ਹੇ ਆ। ਬਸ ਇੱਕ ਇਹੀ ਤੁਹਾਡੇ ਅੱਗੇ ਬੇਨਤੀ ਆ ਵੀ ਸਾਰੇ ਭਰਾਵਾਂ ਨੂੰ ਵੀ ਜਿਹਦਾ ਜਿੰਨਾ ਸਰਦਾ ਵਰਦਾ ਘੱਟ ਤੋਂ ਘੱਟ, ਵੱਧ ਤੋਂ ਵੱਧ, ਜਿੰਨੇ ਆਪਣੇ ਐਨ ਆਰ ਆਈ ਭਰਾ ਆਪਣੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਇੱਕ ਬੇਨਤੀ ਆ ਵੀ ਬਾਈ ਦਾ ਵੱਧ ਤੋਂ ਵੱਧ ਸਾਥ ਦਿਓ ਵੀ ਕੀ ਉਹ ਆਪਰੇਟ ਕਰਵਾ ਕੇ ਵੀ ਆਪਦੀ ਅੱਗੇ ਜ਼ਿੰਦਗੀ ਜਿਉ ਸਕੇ ਤੇ ਆਪਦਾ ਬਣਦਾ ਕੰਮ ਕਰ ਸਕੇ। ਠੀਕ ਆ, ਵੀਰੇ ਦਾ ਅਸੀਂ Google Pay, Paytm number screen ਦੇ ਉੱਤੇ ਚੱਲ ਰਿਹਾ, ਤੁਸੀਂ ਬਾਈ ਨਾਲ ਗੱਲ ਕਰਕੇ ਪ੍ਰੂਫ ਮੰਗਵਾ ਕੇ ਬਾਈ ਨੂੰ ਪੈਸੇ ਪਾ ਸਕਦੇ ਹੋ ਵੀ ਇਹਨਾਂ ਨੂੰ ਜ਼ਰੂਰਤ ਆ ਜੀ।
ਬਾਈ ਜੀ, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰੀ ਮਦਦ ਕਰੋ ਭਰਾਵੋ, ਠੀਕ ਹੈ। ਇਹਦੇ ਵਿੱਚ ਇਹ ਨਹੀਂ ਹੋਊਗਾ, ਆਮ ਤੌਰ 'ਤੇ ਕੀ ਹੁੰਦਾ ਨਾ, ਬਾਹਰੋਂ ਐਨ ਆਰ ਆਈ ਵੀਰ ਜਾਂ ਪਹਿਲਾਂ ਵੀ ਜਿਹੜੇ ਬਾਈ ਨੇ ਵੀਡੀਓ ਪਾਈ ਸੀ ਉਹਦੇ ਵਿੱਚ ਮੈਸੇਜ ਕਰਦੇ ਆ ਵੀ ਪੈਸੇ ਇਕੱਠੇ ਕਰਨ ਲਈ। ਵੀਰ ਮੇਰੇ ਉਹ ਮੈਂ ਐਸਾ ਇਨਸਾਨ ਨਹੀਂ ਹੈਗਾ ਪੈਸੇ ਇਕੱਠੇ ਕਰਨ ਲਈ, ਠੀਕ ਹੈ ਨਾ, ਆਪਾਂ ਇਹੋ ਜਿਹਾ ਕੰਮ ਕਰੀਏ। ਹਾਂ, ਈਵਨ ਕਿ ਜਿੰਨਾ ਪੈਸਾ ਆਊਗਾ ਇੱਕ ਇੱਕ ਰੁਪਏ ਦਾ ਮੈਂ ਹਿਸਾਬ ਕਿਤਾਬ ਐਸੇ ਤਰ੍ਹਾਂ ਰੱਖਾਂਗਾ, ਜਿਵੇਂ ਅੱਜ ਤੁਹਾਡੇ ਅੱਗੇ ਬੈਠ ਕੇ ਮੈਂ ਮੰਗ ਕਰ ਰਿਹਾ ਪੈਸੇ ਦੀ, ਐਸੇ ਤਰ੍ਹਾਂ ਮੰਨ ਕੇ ਚਲੋ ਮੈਂ ਤੁਹਾਡੇ ਅੱਗੇ ਇੱਕ ਇੱਕ ਰੁਪਏ ਦਾ ਹਿਸਾਬ ਕਿਤਾਬ ਰੱਖਾਂਗਾ। ਅਤੇ ਆਹ ਦੇਖੋ ਤੁਸੀਂ, ਕੋਈ ਇਹ ਫਰੋਡ ਨਹੀਂ ਹੈਗਾ ਬਾਈ ਜੀ।
ਆ ਆ ਬਈ ਸਬੂਤ ਆ ਸਭ ਤੋਂ ਵੱਡਾ। ਆ ਆਹ ਚੀਜ਼ ਦਿਖਾਉਂਦੀ ਆ ਵੀ ਵੀਰਾ ਕਿਉਂ ਇੱਥੇ ਆ ਕੇ ਬੈਠਾ ਗਾ ਅਤੇ ਕਿਉਂ ਆਹ ਆਹ ਚੀਜ਼ਾਂ ਹੋਣ ਦੇ ਵੀ ਅਕੋਰਡਿੰਗ ਵੀ ਬਾਈ ਇੱਕ ਲੋਕਾਂ ਦੀਆਂ ਮਿੰਨਤਾਂ ਕਰ ਰਿਹਾ।
ਬਾਈ ਜੇ ਮੇਰਾ ਇਹ ਪੰਜਵਾਂ ਆਪਰੇਸ਼ਨ ਨਾ ਹੋਣਾ ਹੁੰਦਾ, ਮੈਂ ਆਹ ਚੌ ਤੀਜਾ ਅਤੇ ਚੌਥਾ ਆਪਰੇਸ਼ਨ ਕਰਾ ਕੇ ਮੈਂ ਸਹੀ ਹੋ ਜਾਂਦਾ ਤਾਂ ਮੈਂ ਆਪਣਾ ਕੰਮ ਕਾਰ ਕਰ ਲੈਂਦਾ, ਜਿਹੜੇ ਮੇਰੇ ਪੈਸੇ ਸਿਰ ਚੜ੍ਹੇ ਸੀਗੇ ਅਤੇ ਉਹ ਮੈਂ ਲਾਹ ਲੈਂਦਾ ਹੌਲੀ ਹੌਲੀ। ਅਤੇ ਹੁਣ ਅੱਗੇ ਵੀ ਖਰਚਾ ਹੁਣ ਤੁਹਾਨੂੰ ਪਤਾ ਹਜੇ ਟਾਈਮ ਵੀ ਲੱਗਣਾ, ਤਾਂ ਕਰਕੇ ਬਈ ਮੈਂ ਮਦਦ ਮੰਗ ਰਿਹਾ ਤੁਹਾਡੇ ਤੋਂ। ਅਤੇ ਵਿਸ਼ਵਾਸ ਕਰਿਓ ਤੁਸੀਂ ਮੇਰੇ 'ਤੇ ਵੀ ਮੈਂ ਇੱਕ ਇੱਕ ਰੁਪਏ ਦਾ ਹਿਸਾਬ ਕਿਤਾਬ ਦੇਵਾਂਗਾ ਤੁਹਾਨੂੰ, ਕਿੰਨੇ ਕਿੱਥੇ ਖਰਚ ਹੋਏ, ਕਿੰਨੇ ਕਿਹਦੇ ਮੈਂ ਮੋੜੇ ਅਤੇ ਕਿੰਨਾ ਕਿਵੇਂ ਬਾਈ ਜੀ। ਅਤੇ ਜੇ ਕਿਸੇ ਭਰਾ ਨੂੰ ਫਿਰ ਵੀ ਕੋਈ ਕਾਗਜ਼ ਪੱਤਰ ਕੋਈ ਕੁਛ ਵੀ ਚਾਹੀਦਾ ਹੋਵੇ, ਡਾਕੂਮੈਂਟ ਵਗੈਰਾ, ਤਾਂ ਉਹ ਬਾਈ ਸਾਰੇ ਤੁਹਾਨੂੰ ਮਿਲ ਜਾਣਗੇ ਅਤੇ ਮੇਰੇ ਨਾਲ ਮਿਲ ਕੇ ਆ ਕੇ ਫੋਨ 'ਤੇ ਵੀ ਗੱਲ ਕਰ ਸਕਦੇ ਹੋ, ਜਾਂ ਤੁਸੀਂ ਮੈਨੂੰ ਮਿਲ ਕੇ ਪੇਪਰ ਸਾਰੇ ਦੇਖ ਸਕਦੇ ਹੋ ਵੀ ਕਿਵੇਂ ਕਿਵੇਂ ਆਪਰੇਸ਼ਨ ਹੋਏ ਅਤੇ ਕਦੋਂ ਕਦੋਂ ਹੋਏ। ਮੇਰਾ ਪਿੰਡ ਕਰਾੜ ਵਾਲਾ ਬਾਈ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਧੰਨਵਾਦ ਬਾਈ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਹੁਣ ਤੱਕ ਸਾਡੀ ਵੀਡੀਓ ਦੇਖਣ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਅਸੀਂ ਬਾਈ ਦਾ number, scanner, Google Pay number, PhonePe number ਤੇ ਬਾਈ ਦਾ ਬੈਂਕ ਅਕਾਊਂਟ ਅਸੀਂ ਦਿੱਤਾ ਹੋਇਆ ਜੀ। ਜਿਹੜੇ ਭਰਾ ਨੇ ਵੀ ਹੈਲਪ ਕਰਨੀ ਆ ਵੱਧ ਤੋਂ ਵੱਧ, ਘੱਟ ਤੋਂ ਘੱਟ, ਉਹ ਤੁਸੀਂ ਵੀਰੇ ਨੂੰ ਕਾਲ ਤੇ ਗੱਲ ਕਰਕੇ ਜਾਂ ਬਾਈ ਦੇ ਪਿੰਡ ਜਾ ਕੇ ਕਰ ਸਕਦੇ ਹੋ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।